ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਦੋਸਤੋ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਇਸ ਵਿਸ਼ੇ ਤੇ ਆ ਕਿ ਆਪਾਂ ਤੁਹਾਨੂੰ 6 ਇਦਾਂ ਦੀਆਂ ਗੱਲਾਂ ਦੱਸਾਂਗੇ, ਜੇਕਰ ਤੁਸੀਂ ਉਹ ਕਰਦੇ ਹੋ ਤਾਂ ਕਦੇ ਵੀ ਪੋਲਟਰੀ ਫਾਰਮਿੰਗ 'ਚ ਸਫਲ ਨਹੀਂ ਹੋ ਸਕੋਗੇ। ਤੁਸੀਂ ਉਹ 6 ਗੱਲਾਂ ਦਾ ਬਿਲਕੁਲ ਧਿਆਨ ਰੱਖਣਾ। ਸੋ ਜੇਕਰ ਤੁਸੀਂ ਉਹ 6 ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਜਿਹੜਾ ਪੋਲਟਰੀ ਫਾਰਮਿੰਗ 'ਚ ਸਫਲ ਹੋ ਸਕਦੇ ਹੋ, ਪਰ ਜੇਕਰ ਤੁਸੀਂ ਉਹ 6 ਗਲਤੀਆਂ ਕਰੋਗੇ ਤਾਂ ਤੁਹਾਡੀ ਸਫਲਤਾ ਦਾ ਹੋਣਾ ਮੁਸ਼ਕਿਲ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਵੀਡੀਓ ਨੂੰ ਜਿਹੜਾ ਸਕਿੱਪ ਕਰੇ ਬਿਨਾਂ ਦੇਖਿਓ। ਸੋ ਜ਼ਿਆਦਾ ਤੁਹਾਡਾ ਆਪਾਂ ਸਮਾਂ ਨਹੀਂ ਲੈਂਦੇ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਫਾਰਮ ਆ, ਉਹਦੀ ਹਵਾ ਦੀ ਵੈਂਟੀਲੇਸ਼ਨ ਉਹ 'ਚ ਹੋਣੀ ਚਾਹੀਦੀ ਆ। ਹਵਾ ਦੀ ਵੈਂਟੀਲੇਸ਼ਨ ਮਤਲਬ ਕਿ ਇਸ ਤਰ੍ਹਾਂ ਹੋਣੀ ਚਾਹੀਦੀ ਆ ਕਿ ਉਹ 'ਚ ਥੋੜ੍ਹੇ ਬਹੁਤ ਏਰੀਏ 'ਚ ਜਾਲੀ ਲੱਗੀ ਹੋਣੀ ਚਾਹੀਦੀ ਆ, ਜਿਸ ਤਰ੍ਹਾਂ ਤੁਸੀਂ ਆਪਣਾ ਦੇਖ ਸਕਦੇ ਹੋ। ਆਹ ਦੇਖੋ, ਇੱਧਰ ਦੀ ਹਵਾ ਪੈ ਕੇ ਉੱਧਰ ਦੀ ਨਿਕਲਦੀ ਆ, ਉੱਧਰ ਦੀ ਹਵਾ ਪੈ ਕੇ ਇੱਧਰ ਦੀ ਨਿਕਲ ਆਉਂਦੀ। ਠੀਕ ਆ ਜੀ। ਵੈਂਟੀਲੇਸ਼ਨ ਮਤਲਬ ਕਿ ਹਵਾ ਦਾ ਕ੍ਰਾਸ ਹੋਣਾ, ਪ੍ਰੋਪਰ ਜਿਹੜੀ ਹਵਾ ਕ੍ਰਾਸ ਹੋਵੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇਕਰ ਹਵਾ ਨਹੀਂ ਕ੍ਰਾਸ ਹੋਊਗੀ ਤਾਂ ਇਹਨਾਂ ਦੇ ਜਿਹੜਾ ਬਿੱਠਾਂ ਨਾਲ ਅਮੋਨੀਆ ਗੈਸ ਬਣਦੀ ਆ, ਉਹ ਗੈਸ ਕਾਫੀ ਬਿਮਾਰੀਆਂ ਨੂੰ ਜਿਹੜਾ ਜਨਮ ਦਿੰਦੀ ਆ। ਸੋ ਸਭ ਤੋਂ ਪਹਿਲਾ ਸਟੈਪ ਇਹ ਹੈ ਕਿ ਤੁਸੀਂ ਹਵਾ ਦਾ ਵੈਂਟੀਲੇਸ਼ਨ ਤੁਹਾਡੇ ਫਾਰਮ 'ਚ ਬਿਲਕੁਲ ਪ੍ਰੋਪਰ ਹੋਣਾ ਚਾਹੀਦਾ। ਦੂਸਰੀ ਗੱਲ ਦੋਸਤੋ, ਜਿਹੜੀ ਆਪਾਂ ਇਹਨਾਂ ਨੂੰ ਫੀਡ ਪਾਉਣੇ ਆ ਜਾਨਵਰਾਂ ਨੂੰ, ਉਹ ਫੀਡ ਹਮੇਸ਼ਾ ਇੱਕ ਕੰਪਨੀ ਦੀ ਹੀ ਪਾਓ। ਜੇਕਰ ਆਪਾਂ ਇਹਨਾਂ ਨੂੰ ਸ਼ੁਰੂ ਤੋਂ ਲੈ ਕੇ ਘਰ ਦੀ ਫੀਡ ਪਾਉਣੇ ਆ ਤਾਂ ਤੁਸੀਂ ਘਰ ਦੀ ਫੀਡ ਹੀ ਪਾ ਸਕਦੇ ਹੋ। ਜੇਕਰ ਤੁਸੀਂ ਬਾਹਰਲੀ ਕੋਈ ਵੀ ਕੰਪਨੀ ਦੀ ਫੀਡ ਪਾਉਂਦੇ ਹੋ, ਉਹ ਇੱਕ ਕੰਪਨੀ ਦੀ ਹੋਣੀ ਚਾਹੀਦੀ ਹੈ, ਮਤਲਬ ਕਿ ਚੇਂਜ ਨਹੀਂ ਕਰਨੀ। ਅੱਗੇ ਜਿਹੜਾ ਤੁਸੀਂ ਫੀਡ ਪਾਉਂਦੇ ਹੋ, ਉਹਦੀ ਐਕਸਪਾਇਰੀ ਡੇਟ ਹਮੇਸ਼ਾ ਚੈੱਕ ਕਰੋ। ਕਈ ਵਾਰ ਕਈ ਦੁਕਾਨਦਾਰ ਕੀ ਕਰਦੇ ਨੇ, ਹਰ ਇੱਕ ਤਾਂ ਦੁਕਾਨਦਾਰ ਇੱਦਾਂ ਦੇ ਨਹੀਂ ਹੁੰਦੇ, ਸਾਰੇ ਤਾਂ ਨਹੀਂ ਹੁੰਦੇ, ਪਰ ਕਈ ਵੀਰ ਕੀ ਕਰਦੇ ਨੇ, ਐਕਸਪਾਇਰ ਹੁੰਦੀ ਹੈ ਜਿਹੜੀ ਫੀਡ, ਉਹ ਚੁਕਾ ਦਿੰਦੇ ਨੇ। ਆਪਾਂ ਉਹ ਚੀਜ਼ ਨਹੀਂ ਦੇਖਦੇ। ਸੋ ਜਿਹੜੀ ਫੀਡ ਦੀ ਐਕਸਪਾਇਰੀ ਵੀ ਚੈੱਕ ਕਰਿਆ ਕਰੋ ਦੋਸਤੋ, ਤਾਂ ਜੋ ਤੁਹਾਨੂੰ ਅੱਗੇ ਤੋਂ ਕੋਈ ਪ੍ਰੋਬਲਮ ਨਾ ਆਵੇ, ਤਾਂ ਜੋ ਆਪਣੇ ਜਾਨਵਰ ਬਿਮਾਰ ਨਾ ਹੋਣ।
ਅਗਲੀ ਗੱਲਬਾਤ ਦੋਸਤੋ, ਜਿਹੜਾ ਆਪਣਾ ਫਾਰਮ ਆ ਉਹ ਬਿਲਕੁਲ ਸ਼ਾਂਤ ਜਗ੍ਹਾ 'ਤੇ ਹੋਣਾ ਚਾਹੀਦਾ ਗਾ। ਜਿਹੜਾ ਕਈ ਵੀਰ ਫਾਰਮ ਬਿਲਕੁਲ ਰੋਡ 'ਤੇ ਕਰ ਲੈਂਦੇ ਨੇ, ਫਾਰਮ ਆਪਣਾ ਹਮੇਸ਼ਾ ਰੋਡ ਤੋਂ ਹਟਵਾਂ ਹੋਣਾ ਚਾਹੀਦਾ ਗਾ। 200-400 ਫੁੱਟ ਜੇਕਰ ਆਪਣਾ ਫਾਰਮ ਸੜਕ ਤੋਂ ਪਿੱਛੇ ਹੋਊ, ਹਟਵਾਂ ਹੋਊਗਾ, ਤਾਂ ਜਿਹੜੀ ਸ਼ੋਰ ਪ੍ਰਦੂਸ਼ਣ, ਗੱਡੀਆਂ ਦੇ ਹੌਰਨ, ਆਵਾਜ਼, ਉਹ ਤੁਹਾਡੇ ਫਾਰਮ ਤੱਕ ਨਹੀਂ ਪਹੁੰਚੂਗੀ। ਜਿਸ ਤਰ੍ਹਾਂ ਤੁਸੀਂ ਪੋਲਟਰੀ ਫਾਰਮਿੰਗ ਆਂਡੇ ਪਰਪਜ਼ ਲਈ ਕਰਦੇ ਹੋ, ਜੇਕਰ ਤੁਹਾਡਾ ਬਿਲਕੁਲ ਰੋਡ 'ਤੇ ਫਾਰਮ ਹੋਊ ਤਾਂ ਆਂਡਿਆਂ ਦੀ ਜਿਹੜੀ ਪਰਸੈਂਟੇਜ ਬਹੁਤ ਜ਼ਿਆਦਾ ਘੱਟ ਜੂਗੀ। ਇਹ ਪ੍ਰਾਈਵੇਸੀ ਭਾਲਦੇ ਹੁੰਦੇ ਨੇ ਦੋਸਤੋ ਆਂਡੇ ਦੇਣ ਵੇਲੇ। ਜਦੋਂ ਇਹਨਾਂ ਦੇ ਕੰਨਾਂ 'ਚ ਆਵਾਜ਼ਾਂ ਪੈਣਗੀਆਂ, ਜਿੱਦਾਂ ਮਸ਼ੀਨਰੀ ਦਾ ਖੜਕਾ ਜਾਂ ਹੌਰਨ, ਇੱਦਾਂ ਦੀਆਂ ਜਿਹੜੀਆਂ ਆਵਾਜ਼ਾਂ ਇਹਨਾਂ ਦੇ ਕੰਨਾਂ 'ਚ ਪੈਣਗੀਆਂ ਤਾਂ ਇਹ ਡਿਸਟਰਬ ਹੋਣਗੇ, ਉੱਥੇ ਜਿਹੜਾ ਆਂਡੇ ਦੀ ਪ੍ਰੋਡਕਸ਼ਨ ਕਾਫੀ ਜ਼ਿਆਦਾ ਘੱਟ ਜਾਂਦੀ ਆ। ਸੋ ਆਪਾਂ ਨੇ ਇਹ ਗੱਲ ਦਾ ਵੀ ਧਿਆਨ ਰੱਖਣਾ ਕਿ ਜਿਹੜਾ ਫਾਰਮ ਆ ਬਿਲਕੁਲ ਸੜਕ 'ਤੇ ਨਹੀਂ ਹੋਣਾ ਚਾਹੀਦਾ, ਉਹ ਸੜਕ ਤੋਂ, ਰੋਡ ਤੋਂ ਹਟਵਾਂ ਹੋਣਾ ਚਾਹੀਦਾ। ਅਗਲੀ ਗੱਲ ਇਹ ਹੈ ਕਿ ਆਪਣਾ ਫਾਰਮ ਆ ਜਿਹੜਾ ਉੱਥੇ ਜੰਗਲੀ ਜਾਨਵਰ ਨਾ ਆਉਂਦੇ ਹੋਣ, ਕੋਈ ਵੀ ਜਾਨਵਰ ਲਗਾ ਲਓ ਜੋ ਕਿ ਤੁਹਾਡੇ ਫਾਰਮ 'ਤੇ ਜਾਨਵਰਾਂ ਨੂੰ ਪਰੇਸ਼ਾਨ ਨਾ ਕਰਨ, ਠੀਕ ਆ ਜੀ। ਉਹਨਾਂ ਤੋਂ ਡਰ ਕੇ ਵੀ ਜਿਹੜਾ ਅੰਡੇ ਦੀ ਪ੍ਰੋਡਕਸ਼ਨ ਘੱਟ ਜਾਂਦੀ ਆ। ਅਗਲੀ ਗੱਲ ਦੋਸਤੋ, ਜਿਹੜੀ ਆਪਾਂ ਲੇਬਰ ਰੱਖਣੀ ਆ, ਮੁਲਾਜ਼ਮ ਰੱਖਣੇ ਆ, ਉਹ ਸਸਤੀ ਹੋਣੀ ਚਾਹੀਦੀ ਆ। ਜੇਕਰ ਆਪਾਂ ਨੂੰ ਮੁਲਾਜ਼ਮ ਜਿਹੜੇ ਮਹਿੰਗੇ ਮਿਲਣਗੇ, ਲੇਬਰ ਮਹਿੰਗੀ ਮਿਲੂਗੀ, ਉੱਥੇ ਵੀ ਆਪਾਂ ਨੂੰ ਜਿਹੜੇ ਪੋਲਟਰੀ ਫਾਰਮਿੰਗ 'ਚ ਆਪਾਂ ਫੇਲ ਹੋ ਸਕਦੇ ਹਾਂ ਉਸ ਕਾਰਨ ਕਰਕੇ ਵੀ। ਸੋ ਆਪਾਂ ਨੇ ਜਿਹੜੀ ਲੇਬਰ ਸਸਤੀ ਮੁਹੱਈਆ ਕਰਵਾਉਣੀ ਆ ਤਾਂ ਜੋ ਆਪਣਾ ਪ੍ਰੋਫਿਟ ਵੱਧ ਸਕੇ। ਅਗਲੀ ਗੱਲ ਇਹ ਆ ਦੋਸਤੋ, ਜਿਹੜੇ ਭਾਂਡਿਆਂ 'ਚ, ਜਿਹੜੇ ਫੀਡਰਾਂ 'ਚ ਜਾਂ ਜਿਹੜੇ ਡਰਿੰਕਰਾਂ 'ਚ ਇਹਨਾਂ ਨੂੰ ਆਪਾਂ ਪਾਣੀ ਜਾਂ ਫੀਡ ਦਿੰਦੇ ਹਾਂ, ਉਹ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇਗੇ। ਜੇਕਰ ਉਹ ਸਾਫ਼ ਸੁਥਰੇ ਨਹੀਂ ਹੋਣਗੇ ਤਾਂ ਇਹਨਾਂ ਨੂੰ ਉਸ ਚੀਜ਼ ਨਾਲ ਜ਼ਿਆਦਾ ਬਿਮਾਰੀ ਲੱਗਣ ਦੇ ਚਾਂਸ ਵੱਧ ਜਾਂਦੇ ਨੇਗੇ। ਸੋ ਆਪਾਂ ਨੇ ਫੀਡਰ ਡਰਿੰਕਰ ਬਿਲਕੁਲ ਸਾਫ਼ ਰੱਖਣੇ ਹੈਗੇ। 2-3 ਦਿਨਾਂ ਬਾਅਦ ਡਰਿੰਕਰ ਵੀ ਸਾਫ਼ ਕਰੋ ਅਤੇ ਫੀਡਰ ਵੀ ਸਾਫ਼ ਕਰੋ, ਤਾਂ ਜੋ ਉਹ 'ਚ ਫੰਗਲ ਵਗੈਰਾ, ਜਿਸ ਤਰ੍ਹਾਂ ਪਾਣੀ ਆਪਾਂ ਪਾਈ ਜਾਂਦੇ ਹਾਂ, ਕਿਸੇ ਚੀਜ਼ 'ਚ ਪਾਈ ਜਾਂਦੇ ਹਾਂ, ਉੱਲੀ ਵਰਗੀ ਇੱਕ ਚੀਜ਼ ਹੋ ਜਾਂਦੀ ਹੈ, ਚੀਕਣਾ ਜਿਹਾ ਲੱਗ ਜਾਂਦਾ, ਸੋ ਉਹ ਵੀ ਬਿਮਾਰੀਆਂ ਨੂੰ ਜਨਮ ਦਿੰਦੀ ਆ। ਆਪਾਂ ਨੇ ਜਿਹੜੇ ਫੀਡਰ ਅਤੇ ਡਰਿੰਕਰ ਬਿਲਕੁਲ ਸਾਫ਼ ਰੱਖਣੇ ਆ। ਅਗਲੀ ਜਿਹੜੀ ਗੱਲ ਆ ਦੋਸਤੋ, ਉਹ ਇਹ ਆ ਕਿ ਆਪਾਂ ਕੀ ਕਰਦੇ ਆ, ਜਿਹੜੇ ਵੱਡੇ ਮੁਰਗੇ ਮੁਰਗੀਆਂ ਹੁੰਦੇ ਨੇ, ਵੱਡੇ ਜਾਨਵਰ ਹੁੰਦੇ ਨੇ ਜਿਹੜੇ, ਉਹਨਾਂ ਦੇ ਫੀਡਰ ਜਾਂ ਡਰਿੰਕਰ ਹੁੰਦੇ ਨੇ, ਆਪਾਂ ਉਹੀ ਛੋਟਿਆਂ ਨੂੰ ਦੇ ਦਿੰਦੇ ਹਾਂ। ਉਹ ਗੱਲ ਤੋਂ ਦੋਸਤੋ ਆਪਾਂ ਨੇ ਪਰਹੇਜ਼ ਕਰਨਾ ਹਮੇਸ਼ਾ ਕਰਕੇ, ਜਿਹੜੇ ਫੀਡਰ ਡਰਿੰਕਰ ਵੱਡੇ ਜਾਨਵਰਾਂ ਨੂੰ ਆਪਾਂ ਲਾਉਣੇ ਆ, ਉਹ ਛੋਟੇ ਜਾਨਵਰਾਂ ਵੇਲੇ ਨਾ ਵਰਤੇ ਜਾਣ। ਉਹਨਾਂ ਨੂੰ ਅਲੱਗ ਫੀਡਰ ਡਰਿੰਕਰ ਦਿੱਤੇ ਜਾਣ ਅਤੇ ਵੱਡਿਆਂ ਨੂੰ ਅਲੱਗ, ਠੀਕ ਹੈ ਜੀ। ਜਦੋਂ ਆਪਾਂ ਬੱਚਾ ਪਾ ਲਿਆ, ਉਹ ਫੀਡਰ ਡਰਿੰਕਰ ਆਪਣੇ ਕੋਲ ਸਾਂਭ ਕੇ ਰੱਖ ਲਓ, ਧੋ ਕੇ ਸਮਾਰ ਕੇ। ਜਦੋਂ ਅਗਲੀ ਵਾਰ ਬੱਚਾ ਪਾਉਣਾ ਆਪਾਂ ਨੇ, ਫੇਰ ਉਹ ਜਿਹੜੇ ਫੀਡਰ ਡਰਿੰਕਰ ਨੇ ਤੁਸੀਂ ਫੇਰ ਵਰਤ ਸਕਦੇ ਹੋ, ਤੁਹਾਡੇ ਕੰਮ ਆ ਜਾਣਗੇ।
ਅਗਲੀ ਗੱਲ, ਜਦੋਂ ਆਪਾਂ ਬੱਚਾ ਲੈ ਕੇ ਆਉਣੇ ਆ ਛੋਟਾ, ਉਦੋਂ ਫੀਡ ਪਹਿਲੀ ਵਾਰ ਉਹਨਾਂ ਨੂੰ ਅਖਬਾਰਾਂ 'ਤੇ ਪਾਉਣੀ ਆ। ਜਦੋਂ ਆਪਾਂ ਅਖਬਾਰਾਂ 'ਤੇ ਬੱਚਿਆਂ ਨੂੰ ਫੀਡ ਪਾਵਾਂਗੇ ਤਾਂ ਫੀਡ ਪ੍ਰੋਪਰ ਖਾ ਸਕਣਗੇ। ਉਹਨਾਂ ਨੂੰ ਆਉਂਦਿਆਂ ਨੂੰ ਫੀਡਰ ਜਾਂ ਡਰਿੰਕਰ ਨਹੀਂ ਦੇਣੇ। ਜਦੋਂ ਉਹ ਛੋਟੇ ਹੁੰਦੇ ਨੇ, ਨਵੇਂ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਤਰ੍ਹਾਂ ਖਾਣਾ ਗਾ। ਸੋ ਪਹਿਲੀ ਵਾਰ ਆਪਾਂ ਜਿਹੜਾ ਅਖਬਾਰ ਵਿਛਾਉਣਾ ਗਾ, ਉਹ ਦੂਹਰਾ ਅਖਬਾਰ ਵਿਛਾ ਸਕਦੇ ਹਾਂ, ਇੱਕ ਵਿਛਾ ਕੇ ਇੱਕ ਹੋਰ ਵਿਛਾ ਦਿਓ। ਸੋ ਉਹ 'ਤੇ ਆਪਾਂ ਜਿਹੜਾ ਉਹਨਾਂ ਦਾ ਫੀਡ ਦਾਣਾ ਪਾਣੀ ਪਾ ਸਕਦੇ ਹਾਂ। ਉਹ ਖਿਲਾਰ ਕੇ ਪਾਉਣਾ, ਉਹਨਾਂ ਨੂੰ ਇੱਕ ਜਗ੍ਹਾ 'ਤੇ ਨਹੀਂ ਪਾਉਣਾ। ਜਦੋਂ ਆਪਾਂ ਖਿਲਾਰ ਕੇ ਪਾਵਾਂਗੇ, ਉਹਨਾਂ ਨੂੰ ਸਾਰੀ ਜਗ੍ਹਾ ਹੀ ਫੀਡ ਦਿਸੂਗੀ, ਉਹ ਕਿਤੋਂ ਵੀ ਖਾ ਸਕਣਗੇ। ਜਿਹੜਾ ਉਹਨਾਂ ਨੂੰ ਫੀਡਰ ਜਾਂ ਡਰਿੰਕਰ ਨੇ, ਉਹ 2-3 ਦਿਨਾਂ ਬਾਅਦ ਦੇਣੇ ਨੇਗੇ। ਦੇਣੇ ਜ਼ਰੂਰ ਨੇ, ਪਰ 2-3 ਦਿਨਾਂ ਬਾਅਦ। ਇਹ ਨਾ ਹੋਵੇ ਕਿ ਆਪਾਂ ਫੀਡਰ ਤੇ ਡਰਿੰਕਰ ਦੇ ਦਈਏ, ਉਹ ਭੁੱਖੇ ਮਰੀ ਜਾਣ, ਉਹਨਾਂ ਨੂੰ ਨਾ ਪਤਾ ਲੱਗੇ ਕਿ ਕਿੰਨਾ ਚੋਂ ਖਾਣਾ ਪੀਣਾ। ਸੋ ਇਹ ਗੱਲ ਦਾ ਵੀ ਆਪਾਂ ਨੇ ਜਿਹੜਾ ਖਾਸ ਧਿਆਨ ਰੱਖਣਾ। ਅਗਲੀ ਗੱਲ, ਜਦੋਂ ਦੋਸਤੋ ਆਪਾਂ ਨੇ ਬੱਚਾ ਖਰੀਦ ਕੇ ਲਿਆਉਣਾ, ਉਦੋਂ ਪਿਓਰ ਨਸਲ ਦਾ ਤੇ ਵਧੀਆ ਹੋਣਾ ਚਾਹੀਦਾ ਗਾ। ਜਿਹੜੀ ਸਭ ਤੋਂ ਮੇਨ ਵੱਡੀ ਗੱਲ ਆ, ਉਹ ਤੁਸੀਂ ਇਹ ਸੋਚ ਲਓ ਕਿ ਜਿਹੜੇ ਆਪਣੇ ਫਿਰਦੇ ਹੁੰਦੇ ਨੇ ਬੱਚੇ ਵੇਚਦੇ ਸਾਈਕਲ 'ਤੇ ਜਾਂ ਹੋਰ, ਠੀਕ ਆ ਜੀ, ਟੋਕਰੇ ਵਾਲੇ ਕਹਿ ਦਿੰਦੇ ਆਪਾਂ, ਉਹਨਾਂ ਤੋਂ ਬੱਚਾ ਕਦੇ ਵੀ ਨਹੀਂ ਲੈਣਾ ਹੈਗਾ। ਜਿਹੜਾ ਉਹਨਾਂ ਕੋਲ ਬੱਚਾ ਹੁੰਦਾ, ਉਹ ਬਿਲਕੁਲ ਸਸਤਾ ਤੇ ਬੇਕਾਰ, ਉਹਨਾਂ ਦੀ ਕੋਈ ਨਸਲ ਨਹੀਂ ਹੁੰਦੀ। ਕਈ ਵੀਰ ਕੀ ਕਰਦੇ ਨੇ, ਉਹ ਖਰੀਦ ਲੈਂਦੇ ਨੇ, ਉਹ ਪ੍ਰੋਪਰ ਜਿਹੜਾ ਬੱਚਾ ਗਰੋਥ ਨਹੀਂ ਕਰਦਾ ਹੈਗਾ, ਨਾ ਉਹ ਆਂਡੇ ਦੇਵੇ, ਨਾ ਇਹ ਪਤਾ ਕਿ ਮੁਰਗੇ ਜਾਂ ਮੁਰਗੀ ਆ, ਠੀਕ ਆ ਜੀ। ਤਾਂ ਕਈ ਵੀਰਾਂ ਦੇ ਮੇਰੇ ਕੋਲ ਫੋਨ ਆਏ ਨੇ ਕਿ ਅਸੀਂ ਉਹਨਾਂ ਤੋਂ ਬੱਚੇ ਖਰੀਦ ਲਏ ਤੇ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ, ਉਹ ਮੁਰਗੀ ਆਂਡੇ 'ਤੇ ਨਹੀਂ ਆ ਰਹੀ ਜਾਂ ਸਾਰੇ ਮੁਰਗੇ ਨਿਕਲੇ, ਉਹ ਮਰਦੇ ਵੀ ਬਹੁਤ ਨੇ। ਸੋ ਆਪਾਂ ਨੇ ਜਿਹੜੇ ਟੋਕਰੇ ਵਾਲੇ ਫਿਰਦੇ ਹੁੰਦੇ ਨੇ, ਉਹਨਾਂ ਤੋਂ ਬੱਚਾ ਬਿਲਕੁਲ ਵੀ ਨਹੀਂ ਖਰੀਦਣਾ। ਇਹ ਗੱਲ ਦਾ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ ਗਾ। ਜੇਕਰ ਦੋਸਤੋ ਇਹ ਗੱਲਾਂ ਦਾ ਆਪਾਂ ਸਾਰੀਆਂ ਦਾ ਧਿਆਨ ਰੱਖਾਂਗੇ, ਤਾਂ ਆਪਾਂ ਜਿਹੜਾ ਪੋਲਟਰੀ ਫਾਰਮਿੰਗ 'ਚ ਸਫਲ ਹੋ ਸਕਦੇ ਆਂਗੇ। ਆਪਾਂ ਨੂੰ ਇਹ ਛੋਟੀਆਂ-ਛੋਟੀਆਂ ਗੱਲਾਂ, ਜਿਹੜੀਆਂ 5-7 ਗੱਲਾਂ ਨੇ, ਇਹਦਾ ਪ੍ਰੋਪਰ ਧਿਆਨ ਰੱਖਣਾ ਪਊਗਾ। ਜੇਕਰ ਆਪਾਂ ਇਹ ਛੋਟੀਆਂ-ਛੋਟੀਆਂ ਗਲਤੀਆਂ ਕਰਦੇ ਹਾਂ, ਤਾਂ ਆਪਾਂ ਪੋਲਟਰੀ ਫਾਰਮਿੰਗ 'ਚ ਫੇਲ ਹੋ ਜਾਂਗੇ। ਜਿਹੜਾ ਪੋਲਟਰੀ ਫਾਰਮਿੰਗ 'ਚ ਫੇਲ ਹੋਣ ਦਾ ਦੋਸਤੋ ਇਹੀ ਕਾਰਨ ਹੁੰਦਾ, ਜਦੋਂ ਆਪਾਂ ਗਲਤੀਆਂ ਕਰਦੇ ਹਾਂ ਤਾਂ ਫੇਲ ਹੁੰਦੇ ਹਾਂ, ਪਰ ਆਪਾਂ ਦੂਜੇ ਨੂੰ ਇਹ ਗੱਲ ਕਹਿ ਦਿੰਦੇ ਹਾਂ ਕਿ ਇਹ ਬਿਜ਼ਨਸ 'ਚ ਫਾਇਦਾ ਨਹੀਂ ਹੈਗਾ ਤੇ ਘਾਟਾ ਪੈ ਜਾਊਗਾ, ਜੇ ਉਹ ਆਪਾਂ ਹੋਰ ਨੂੰ ਵੀ ਡਰਾ ਦਿੰਦੇ ਹਾਂ। ਇਸ ਨਾਲ ਜਿਹੜੀ ਫਾਰਮਿੰਗ ਦੀ ਛਵੀ ਖਰਾਬ ਹੁੰਦੀ ਹੈਗੀ। ਵੀਰ ਪੋਲਟਰੀ ਫਾਰਮਿੰਗ ਨੂੰ ਬਹੁਤ ਜ਼ਿਆਦਾ ਡੀਮੋਟੀਵੇਟ ਕਰਦੇ ਨੇ ਕਿ ਇਹ 'ਚ ਨੁਕਸਾਨ ਆ ਜੀ, ਇਹ 'ਚ ਕੁਝ ਬਚਦਾ ਨਹੀਂ ਹੈਗਾ, ਠੀਕ ਹੈ ਜੀ। ਪਰ ਆਪਾਂ ਨੇ ਜੇ ਪ੍ਰੋਪਰ ਕੰਮ ਕਰਾਂਗੇ ਤਾਂ ਸਭ ਕੁਝ ਬਚੂ ਵੀ, ਠੀਕ ਹੈ। ਜੇ ਆਪਾਂ ਆਪ ਗਲਤੀਆਂ ਕਰਾਂਗੇ ਜਾਂ ਕੁਝ ਸਾਂਭ ਸੰਭਾਲ ਨਹੀਂ ਕਰਾਂਗੇ, ਫਿਰ ਤਾਂ ਦੋਸਤੋ ਕੋਈ ਵੀ ਬਿਜ਼ਨਸ ਕਰ ਲਓ, ਕੋਈ ਵੀ ਫਾਰਮਿੰਗ ਕਰ ਲਓ, ਆਪਾਂ ਉਹ ਫਾਰਮ 'ਚੋਂ ਫੇਲ ਹੋਵਾਂਗੇ ਹੀ ਹੋਵਾਂਗੇ। ਕੁਛ ਆਪਾਂ ਨੂੰ ਵੀ ਆਪਦਾ ਦਿਮਾਗ ਲੜਾਉਣਾ ਪਊ ਤੇ ਪ੍ਰੋਪਰ ਜਿਹੜਾ ਉਹ 'ਤੇ ਵਰਕ ਕਰਨਾ ਪਊਗਾ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇਕਰ ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਆਪਾਂ ਤੋਂ ਵੀਡੀਓ ਬਣਵਾ ਸਕਦੇ ਹੋਗੇ। ਵਧੀਆ ਵਧੀਆ ਕਮੈਂਟ ਕਰਿਆ ਕਰੋ ਦੋਸਤੋ, ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਜੀ।